ਰਿਲਾਇੰਸ Jio ਤੇ B S N L ਦੋਵੇਂ ਦੇਸ਼ ਦੀਆਂ ਵੱਡੀਆਂ ਟੈਲੀਕਾਮ ਕੰਪਨੀਆਂ ਨੇ। Jio ਇੱਕ ਪ੍ਰਾਈਵੇਟ ਕੰਪਨੀ ਹੈ, ਇਸ ਦੇ ਨਾਲ ਹੀ B S N L ਇੱਕ ਸਰਕਾਰੀ ਟੈਲੀਕਾਮ ਕੰਪਨੀ ਹੈ, ਜੋ ਕਿ ਆਪਣੇ ਕਿਫਾਇਤੀ ਅਤੇ ਸਸਤੇ ਟੈਰਿਫ ਪਲਾਨ ਲਈ ਜਾਣੀ ਜਾਂਦੀ ਹੈ। ਰਿਲਾਇੰਸ Jio ਹਾਲ ਹੀ ਵਿੱਚ ਇਸ ਲਈ ਸੁਰਖੀਆਂ ਵਿੱਚ ਸੀ, ਕਿਉਂਕਿ ਕੁਝ ਦਿਨ ਪਹਿਲਾਂ ਹੀ ਕੰਪਨੀ ਨੇ ਆਪਣੇ ਟੈਰਿਫ ਪਲਾਨ ਦੀਆਂ ਕੀਮਤਾਂ ਵਧਾ ਦਿੱਤੀਆਂ ਸਨ। ਕੰਪਨੀ ਨੇ ਆਪਣੇ ਰੀਚਾਰਜ ਪਲਾਨ ਨੂੰ ਮਹਿੰਗਾ ਕਰ ਦਿੱਤਾ ਸੀ। ਅੱਜ ਅਸੀਂ ਤੁਹਾਨੂੰ ਇਹਨਾਂ ਦੋਵਾਂ ਕੰਪਨੀਆਂ ਦੇ ਇੱਕ ਬ੍ਰੋਡਬੈਂਡ ਪਲਾਨ ਬਾਰੇ ਦੱਸਾਂਗੇ, ਜੋ ਤਿੰਨ ਸੌ ਨੜਿੰਨਵੇਂ ਰੁਪਏ ਵਿੱਚ ਆਉਂਦਾ ਹੈ। ਉਸੇ ਕੀਮਤ ਦੇ ਮੱਦੇਨਜ਼ਰ ਕਿਹੜੀ ਕੰਪਨੀ ਵਧੇਰੇ ਲਾਭ ਪ੍ਰਦਾਨ ਕਰਦੀ ਹੈ? ਸਭ ਤੋਂ ਪਹਿਲਾਂ B S N L ਦੇ ਤਿੰਨ ਸੌ ਨੜਿੰਨਵੇਂ ਰੁਪਏ ਵਾਲੇ ਪਲਾਨ ਦੀ ਗੱਲ ਕਰੀਏ। ਇਸ ਪਲਾਨ 'ਚ ਯੂਜ਼ਰ ਨੂੰ ਤੀਹ M B P S ਦੀ ਸਪੀਡ ਦਿੱਤੀ ਜਾਂਦੀ ਹੈ। ਯੂਜ਼ਰ ਨੂੰ ਇੱਕ T B ਯਾਨੀ ਇੱਕ ਹਜ਼ਾਰ G B data ਮਿਲਦਾ ਹੈ। ਇਸ ਤੋਂ ਬਾਅਦ ਸਪੀਡ ਘਟ ਕੇ ਚਾਰ M B P S ਹੋ ਜਾਂਦੀ ਹੈ। ਇਹ ਪਲਾਨ ਵਪਾਰਕ ਗਾਹਕਾਂ ਲਈ ਨਹੀਂ ਹੈ। ਇਹ ਯੋਜਨਾ ਜ਼ਿਆਦਾਤਰ ਪੇਂਡੂ ਖੇਤਰਾਂ ਵਿੱਚ ਵਰਤੀ ਜਾਂਦੀ ਹੈ। ਇਸ ਪਲਾਨ 'ਚ fixed line voice calling connection ਵੀ ਦਿੱਤਾ ਜਾਂਦਾ ਹੈ। ਇਸ ਪਲਾਨ ਨੂੰ ਘਰ 'ਚ ਹੀ ਲਗਾਇਆ ਜਾ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਵਿੱਚ B S N L ਦਾ ਨੈਟਵਰਕ ਚੰਗਾ ਹੈ, ਤਾਂ ਤੁਸੀਂ ਇਹ ਪਲਾਨ ਲੈ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰੀਏ ਰਿਲਾਇੰਸ Jio ਦੇ ਤਿੰਨ ਸੌ ਨੜਿੰਨਵੇਂ ਰੁਪਏ ਵਾਲੇ ਬ੍ਰੌਡਬੈਂਡ ਪਲਾਨ ਦੀ। ਇਸ ਪਲਾਨ 'ਚ ਵੀ B S N L ਦੀ ਤਰ੍ਹਾਂ ਯੂਜ਼ਰ ਨੂੰ ਤੀਹ M B P S ਦੀ ਸਪੀਡ ਮਿਲਦੀ ਹੈ, ਪਰ ਇਹ B S N L ਨਾਲੋਂ ਜ਼ਿਆਦਾ ਡਾਟਾ ਪ੍ਰਦਾਨ ਕਰਦਾ ਹੈ। ਇਸ 'ਚ ਯੂਜ਼ਰ ਨੂੰ ਤਿੰਨ ਦਸ਼ਮਲਵ ਤਿੰਨ T B data, ਭਾਵ ਤਿੰਨ ਹਜ਼ਾਰ G B ਤੋਂ ਵੀ ਵੱਧ ਡਾਟਾ ਮਿਲਦਾ ਹੈ। ਡਾਟਾ ਦੀ ਗੱਲ ਕਰੀਏ ਤਾਂ Jio ਦਾ ਇਹ ਪਲਾਨ B S N L ਤੋਂ ਕਾਫੀ ਬਿਹਤਰ ਹੈ। ਇਸ 'ਚ ਯੂਜ਼ਰ ਨੂੰ ਤਿੰਨ ਗੁਣਾ ਤੋਂ ਜ਼ਿਆਦਾ ਡਾਟਾ ਮਿਲਦਾ ਹੈ। ਰਿਲਾਇੰਸ Jio ਵੀ ਨੈਟਵਰਕ ਕਨੈਕਟੀਵਿਟੀ ਦੇ ਮਾਮਲੇ 'ਚ ਕਾਫੀ ਵਧੀਆ ਹੈ। ਦੋਵੇਂ ਪਲਾਨ ਇੱਕੋ ਕੀਮਤ ਤੇ ਆਉਂਦੇ ਨੇ, ਪਰ Jio ਜ਼ਿਆਦਾ ਡਾਟਾ ਦਿੰਦਾ ਹੈ ਅਤੇ ਸੇਵਾਵਾਂ ਦੇ ਲਿਹਾਜ਼ ਨਾਲ Jio ਵੀ ਬਹੁਤ ਵਧੀਆ ਹੈ। ਜੇਕਰ ਤੁਹਾਨੂੰ ਜ਼ਿਆਦਾ ਡਾਟਾ ਦੀ ਜ਼ਰੂਰਤ ਹੈ, ਤਾਂ Jio ਦਾ ਪਲਾਨ ਤੁਹਾਡੇ ਲਈ ਸਹੀ ਸਾਬਤ ਹੋ ਸਕਦਾ ਹੈ।